ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੰਨੈ ਹੰਨੈ ਪਾਤਸ਼ਾਹੀ ਪੁਸਤਕ ਦਾ ਅਧਿਆਇ 24 ਆਪਾਂ ਕੱਲ੍ਹ ਤੁਹਾਡੇ ਨਾਲ ਸ਼ੁਰੂ ਕੀਤਾ ਸੀ, ਪਰ ਉਹ ਭਾਗ ਥੋੜ੍ਹਾ ਜਿਹਾ ਲੰਮਾ ਹੋਣ ਕਰਕੇ 3-4 ਦਿਨਾਂ ਦੇ ਵਿੱਚ ਪੂਰਾ ਹੋਏਗਾ। ਕੱਲ੍ਹ ਸ਼ੁਰੂ ਕੀਤਾ ਸੀ, ਉਸ ਤੋਂ ਅੱਗੇ ਅੱਜ ਆਪਾਂ ਜਾਰੀ ਕਰਾਂਗੇ ਉਸ ਨੂੰ। ਤਾਂ ਸ਼ੁਰੂ ਕਰਦੇ ਹਾਂ। ਅਗਲੇ ਦਿਨ ਗੁੱਸੇ ਦੇ ਭਰੇ ਹੋਏ ਲੱਖੂ ਖੱਤਰੀ ਨੇ ਆਪਣੇ ਹਰਿਆਵਲ ਵਾਸਤੇ ਦਸਤੇ ਨੂੰ ਲੜਨ ਲਈ ਅੱਗੇ ਕੀਤਾ ਹੈ। ਜੰਗਲ ਸਿੰਘਾਂ ਦਾ ਜਾਣੂ ਹੈ ਤੇ ਸਿੰਘ ਜੰਗਲ ਦੇ। ਹਰਿਆਵਲ ਦਸਤੇ ਉੱਤੇ ਸਿੰਘ ਕਈ ਪਾਸਿਆਂ ਤੋਂ ਬਘਿਆੜਾਂ ਵਾਂਗ ਟੁੱਟ ਕੇ ਪਏ ਤੇ ਕੁਝ ਪਲਾਂ ਵਿੱਚ ਹੀ ਉਸ ਹਰਿਆਵਲ ਦਸਤੇ ਦੇ ਘੋੜੇ ਅਤੇ ਹਥਿਆਰ ਸਿੰਘ ਆਪਣੇ ਕਬਜ਼ੇ ਵਿੱਚ ਲੈ ਲਏ ਹਨ। ਪਹਿਲੇ ਹੱਲੇ ਵਿੱਚ ਹੀ ਲੱਖੂ ਖੱਤਰੀ ਆਪਣੀ ਚੋਟੀ ਦੇ ਜਵਾਨ ਮਰਵਾ ਬੈਠਾ। ਭਾਵੇਂ ਕਿ ਲੱਖੂ ਅਫ਼ਸੋਸ ਵਿੱਚ ਸਿਰ ਮਾਰ ਰਿਹਾ ਹੈ, ਪਰ ਉਸ ਦਾ ਗੁੱਸਾ ਸੱਤ ਆਸਮਾਨ ਪਾਰ ਕਰ ਗਿਆ। ਆਪਣੇ ਇਸ ਮੂਰਖਾਨਾ ਕਾਰੇ ਦਾ ਉਸ ਨੂੰ ਰੰਜ ਹੋਇਆ। ਉਸਨੇ ਚੋਟੀ ਦੇ ਫੌਜਦਾਰਾਂ ਨੂੰ ਇਕੱਠੇ ਕੀਤਾ ਤੇ ਹਮਲੇ ਦੀ ਤਰਕੀਬ ਘੜਨ ਲੱਗਾ। ਘੋੜਿਆਂ ਨਾਲੋਂ ਖਿੱਚੀਆਂ ਜਾਣ ਵਾਲੀਆਂ ਤੋਪਾਂ ਸਭ ਤੋਂ ਅੱਗੇ ਲਿਆਂਦੀਆਂ ਗਈਆਂ। ਉਹਨਾਂ ਦੇ ਮਗਰ ਬੰਦੂਕਾਂ ਵਾਲੇ ਘੋੜਸਵਾਰਾਂ ਦੀਆਂ ਕਤਾਰਾਂ ਲਗਾਈਆਂ ਗਈਆਂ। ਉਸ ਤੋਂ ਪਿੱਛੇ ਜੰਬੂਰਾਂ ਤੇ ਹੋਰ ਛੋਟੀਆਂ ਤੋਪਾਂ ਬੀੜੀਆਂ ਗਈਆਂ। ਸਭ ਤੋਂ ਮਗਰ ਪੈਦਲ ਸਿਪਾਹੀ ਤੇ ਪਿੱਛੇ ਸਭ ਤੋਂ ਮਗਰ ਹਾਥੀ ਤੇ ਸਵਾਰ ਲੱਖੂ ਖੱਤਰੀ। ਇਸ ਤਰ੍ਹਾਂ ਦੀ ਵਿਉਂਤਬੰਦੀ ਕੀਤੀ ਗਈ ਹੈ। ਹਾਲਾਂਕਿ ਇਹ ਜੰਗ ਦੀ ਉਲਟ ਵਿਉਂਤਬੰਦੀ ਹੈ। ਅਸਲ ਵਿੱਚ ਪੈਦਲ ਸਭ ਤੋਂ ਅੱਗੇ ਹੁੰਦੇ ਹਨ, ਮਗਰ ਘੋੜਸਵਾਰ ਤੇ ਸਭ ਤੋਂ ਮਗਰ ਤੋਪਾਂ। ਪਰ ਲੱਖੂ ਦੀ ਵਿਉਂਤਬੰਦੀ ਤੋਂ ਉਸ ਦਾ ਡਰ ਸਾਫ਼ ਝਲਕ ਰਿਹਾ ਹੈ। ਐਨੀ ਫੌਜ ਮੂਹਰੇ ਕਰਕੇ ਵੀ ਉਹ ਅੰਦਰੋਂ ਘਬਰਾ ਰਿਹਾ ਹੈ ਤੇ ਇਹ ਘਬਰਾਹਟ ਉਸ ਦੇ ਚਿਹਰੇ ਤੋਂ ਪੜ੍ਹੀ ਜਾ ਸਕਦੀ ਹੈ। ਹੁਣ ਜੇ ਸਿੰਘ ਹੱਲਾ ਕਰਨ ਲਈ ਜੰਗਲ ਵਿੱਚੋਂ ਬਾਹਰ ਨਿਕਲਦੇ ਹਨ ਤਾਂ ਤੋਪਾਂ ਅੱਗ ਵਰ੍ਹਾ ਦਿੰਦੀਆਂ ਹਨ ਤੇ ਸਿੰਘਾਂ ਦੀ ਵਾਹ ਨਹੀਂ ਚੱਲਦੀ। ਕੁਝ ਹੱਲਿਆਂ ਮਗਰੋਂ ਸਿੰਘਾਂ ਨੇ ਜਾਣ ਲਿਆ ਕਿ ਹੁਣ ਕੋਈ ਹੋਰ ਰਣਨੀਤੀ ਬਣਾਉਣੀ ਪਵੇਗੀ। ਜਦੋਂ ਕਾਫ਼ੀ ਚਿਰ ਸਿੰਘਾਂ ਦਾ ਕੋਈ ਜੱਥਾ ਬਾਹਰ ਨਹੀਂ ਆਇਆ ਤਾਂ ਲੱਖੂ ਨੇ ਹੁਕਮ ਦਿੱਤਾ ਤੇ ਮੁਗਲਾਂ ਨੇ ਤੋਪ ਦੇ ਗੋਲੇ ਜੰਗਲ ਤੇ ਵਰਾਉਣੇ ਸ਼ੁਰੂ ਕਰ ਦਿੱਤੇ। ਗੋਲਿਆਂ ਦੀ ਮਾਰ ਤੋਂ ਬਚਣ ਲਈ ਦਲ ਹੁਣ ਹੋਰ ਡੂੰਘੇ ਜੰਗਲ ਵਿੱਚ ਚਲਾ ਗਿਆ। ਫਿਰ ਵੀ ਸਿੰਘ ਬਿੜਕ ਰੱਖਦੇ ਹਨ ਤੇ ਫੌਜ ਜਿਸ ਪਾਸਿਓਂ ਵੀ ਜ਼ਰਾ ਅਵੇਸਲੀ ਹੁੰਦੀ ਹੈ, ਹੱਲਾ ਕਰਕੇ ਨੁਕਸਾਨ ਕਰ ਦਿੰਦੇ ਹਨ। ਲਖਪਤ ਨੇ ਜੰਗਲ ਕਟਵਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਜੰਗਲ ਵਿੱਚ ਰਾਹ ਬਣਾਏ ਜਾ ਰਹੇ ਹਨ। ਜੰਗਲ ਸੰਘਣਾ ਹੋਣ ਕਰਕੇ ਤੋਪਾਂ ਅੰਦਰ ਨਹੀਂ ਜਾ ਸਕਦੀਆਂ ਤੇ ਸਿੰਘ ਤੋਪਾਂ ਦੀ ਮਾਰ ਤੋਂ ਦੂਰ ਜਾ ਚੁੱਕੇ ਹਨ। ਜਿੱਥੇ ਕਿਤੇ ਜੰਗਲ ਬਹੁਤ ਹੀ ਸੰਘਣਾ ਹੈ ਤੇ ਕੱਟੇ ਜਾਣ ਤੋਂ ਵੀ ਬਾਹਰ ਹੈ, ਉੱਥੇ ਅੱਗ ਨਾਲ ਰੁੱਖ ਝਾੜੀਆਂ ਫੂਕੇ ਜਾ ਰਹੇ ਹਨ। ਜਿਵੇਂ ਜਿਵੇਂ ਮੁਗਲ ਫੌਜ ਜੰਗਲ ਵਿੱਚ ਰਾਹ ਬਣਾ ਕੇ ਅੱਗੇ ਵਧ ਰਹੀ ਹੈ, ਸਿੰਘ ਜੰਗਲ ਵਿੱਚ ਹੋਰ ਅੱਗੇ ਨਿਕਲਦੇ ਜਾ ਰਹੇ ਹਨ। ਪਰ ਜੰਗਲ ਕਿਹੜਾ ਸਗਲੀ ਧਰਤੀ ਤੇ ਹੈ, ਕਿਤੇ ਜਾ ਕੇ ਤਾਂ ਮੁੱਕਣਾ ਹੀ ਸੀ। ਸੋ ਬਿਆਸ ਦੇ ਪੱਤਣਾਂ ਤੇ ਆ ਕੇ ਜੰਗਲ ਮੁੱਕ ਗਿਆ ਹੈ। ਹੁਣ ਮਗਰ ਮੁਗਲ ਫੌਜ ਹੈ ਤੇ ਅੱਗੇ ਸ਼ੂਕਦਾ ਦਰਿਆ। ਅੱਗੇ ਹੀ ਸਿੰਘ ਅੱਠੀਂ ਪਹਿਰੀਂ ਇੱਕ ਵਾਰ ਛਕਦੇ ਸਨ, ਪਰ ਹੁਣ ਤਾਂ ਕਈ ਦਿਨਾਂ ਤੋਂ ਫਾਕੇ ਹੀ ਕੱਟ ਰਹੇ ਹਨ। ਭੁੱਖਣ ਭਾਣੇ ਸਿੰਘ ਦਰਿਆ ਤੇ ਲੱਖੂ ਖੱਤਰੀ ਦੇ ਵਿਚਾਲੇ ਖਲੋਤੇ ਹਨ। ਕੁਝ ਸਿੱਖ ਘੋੜਸਵਾਰਾਂ ਨੇ ਦਰਿਆ ਦਾ ਨਿਰੀਖਣ ਕੀਤਾ ਤਾਂ ਇੱਕ ਥਾਂ ਤੋਂ ਬਿਆਸ ਕੁਝ ਤਾਰੂ ਜਾਪਿਆ। ਸਿੰਘ ਜਥੇ ਨੇ ਦਰਿਆ ਪਾਰ ਕਰ ਜਾਣ ਦਾ ਫੈਸਲਾ ਕੀਤਾ। ਦਰਿਆ ਪਾਰ ਕਰਕੇ ਸਿੰਘ ਪਹਾੜਾਂ ਵੱਲ ਹੋ ਤੁਰੇ ਹਨ। ਪਿੱਛੇ ਮੁਗਲ ਫੌਜ ਨੇ ਵੀ ਦਰਿਆ ਪਾਰ ਕਰ ਲਿਆ। ਥਕਾਵਟ ਨਾਲ ਚੂਰ ਹੋ ਚੁੱਕੇ ਸਿੰਘਾਂ ਨੂੰ ਕਿਤੇ ਘੜੀ ਪਲ ਬੈਠ ਕੇ ਆਰਾਮ ਕਰਨ ਦਾ ਵੀ ਸਮਾਂ ਨਹੀਂ ਮਿਲਿਆ। ਰਾਤਾਂ ਨੂੰ ਵੀ ਉਹਨਾਂ ਕਦਮਾਂ ਦੀ ਚਾਲ ਢਿੱਲੀ ਨਹੀਂ ਹੋਣ ਦਿੱਤੀ। ਖਾਣ ਪੀਣ ਦੀ ਕੋਈ ਵਸਤੂ ਕੋਲ ਨਹੀਂ। ਮੁੱਕ ਚੁੱਕੇ ਗੋਲੇ ਬਾਰੂਦ ਦੀ ਕੋਈ ਸਹਾਇਤਾ ਨਹੀਂ ਪਹੁੰਚ ਰਹੀ। ਸ਼ਸਤਰ ਲਗਭਗ ਨਕਾਰਾ ਹੋ ਚੁੱਕੇ ਹਨ। ਖੁੰਢੀਆਂ ਹੋ ਚੁੱਕੀਆਂ ਕਿਰਪਾਨਾਂ, ਸਰੋਹੀਆਂ ਦੀ ਧਾਰ ਲਵਾਉਣ ਦਾ ਵੀ ਸਮਾਂ ਨਹੀਂ। ਕਈ ਸਿੰਘਾਂ ਦੇ ਬਰਛੇ ਮਾਰੇ ਗਏ ਮੁਗਲਾਂ ਦੀਆਂ ਸੰਜੋਹਾਂ ਵਿੱਚ ਹੀ ਰਹਿ ਗਏ ਹਨ। ਗੋਲੀਆਂ ਬਿਨਾਂ ਬੰਦੂਕਾਂ ਤੇ ਤੀਰਾਂ ਬਿਨ ਕਮਾਨਾਂ ਬੇਅਰਥ ਹਨ। ਕਈ ਰਾਤਾਂ ਦੇ ਉਨੀਂਦਰੇ ਮਗਰੋਂ ਵੀ ਭੁੱਖਣ ਭਾਣਾ ਸਿੱਖ ਜੱਥਾ ਤੋਰ ਦੀ ਰਵਾਨਗੀ ਵਿੱਚ ਫਰਕ ਨਹੀਂ ਆਉਣ ਦਿੰਦਾ।
ਸਿੰਘਾਂ ਦੇ ਘੋੜੇ ਵੀ ਸਿੰਘਾਂ ਜਿਹੇ ਦ੍ਰਿੜ ਨਿਸ਼ਚਿਆਂ ਵਾਲੇ ਹਨ। ਬਿਨਾਂ ਦਾਣੇ ਚਾਰੇ ਤੋਂ ਲਗਾਤਾਰ ਤੁਰਦੇ ਜਾ ਰਹੇ ਹਨ। ਕੋਈ ਸ਼ੱਕ ਨਹੀਂ ਕਿ ਸਿੰਘ ਕਿਉਂ ਘੋੜੇ ਨੂੰ, ਸੌਰੀ, ਕੋਈ ਸ਼ੱਕ ਨਹੀਂ ਕਿ ਸਿੰਘ ਕਿਉਂ ਘੋੜੇ ਨੂੰ ਜਾਨ ਭਾਈ ਸਮਝਦੇ ਹਨ। ਸਿਆਣੇ ਕਹਿੰਦੇ ਹਨ ਕਿ ਦੁੱਖ ਸਫ਼ਰ ਦਾ ਵੀ ਮਾੜਾ ਤੇ ਦੁੱਖ ਭੁੱਖ ਦਾ ਵੀ ਮਾੜਾ। ਸਿੰਘਾਂ ਨੂੰ ਇਸ ਵੇਲੇ ਇਹਨਾਂ ਦੋਹਾਂ ਨੇ ਘੇਰਿਆ ਹੋਇਆ ਹੈ। ਭੁੱਖਣ ਭਾਣੇ ਅਣਮੁੱਕ ਸਫ਼ਰ ਵਿੱਚ ਤੁਰਦੇ ਜਾਣਾ। ਕਿਤੇ ਕੋਈ ਹਿਰਨ ਬਾਰਾ ਸਿੰਗਾ ਮਿਲ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲਿਆ। ਸਿੰਘਾਂ ਨੇ ਇਸ ਆਸ ਨਾਲ ਬਸੋਲੀ ਕਠੂਏ ਵੱਲ ਨੂੰ ਰੁਖ ਕੀਤਾ ਕਿ ਇੱਥੇ ਹਿੰਦੂਆਂ ਦਾ ਵਾਸਾ ਹੈ, ਕੁਝ ਮਦਦ ਮਿਲੇਗੀ ਤੇ ਸ਼ਾਇਦ ਰਸਦ-ਬਸਤ ਦੀ ਕੁਝ ਸਹਾਇਤਾ ਵੀ ਕਰ ਦੇਣ। ਪਹਾੜਾਂ ਵਿੱਚ ਬਹੁਤ ਸਾਰੇ ਹਿੰਦੂਆਂ ਨੇ ਇਕੱਠ ਕੀਤਾ ਹੋਇਆ ਹੈ। ਸਿੰਘਾਂ ਨੇ ਕੁਝ ਸੁੱਖ ਦਾ ਸਾਹ ਲਿਆ ਹੈ ਕਿ ਸ਼ਾਇਦ ਕੁਝ ਵਿਸ਼ਰਾਮ ਮਿਲੇ ਤੇ ਖਾਣ ਪੀਣ ਦਾ ਕੋਈ ਪ੍ਰਬੰਧ ਹੋ ਸਕੇ। ਪਰ ਪਹਾੜੀਆਂ ਨੇ ਸਿੰਘਾਂ ਦਾ ਸਵਾਗਤ ਤੋਪਾਂ ਤੇ ਗੋਲਿਆਂ ਨਾਲ ਕੀਤਾ। ਥੱਕੇ ਟੁੱਟੇ ਸਿੰਘਾਂ ਉੱਤੇ ਉਹਨਾਂ ਗੋਲਿਆਂ ਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ ਹੈ। ਸੈਂਕੜੇ ਸਿੰਘ ਇਸ ਹਮਲੇ ਵਿੱਚ ਸ਼ਹੀਦ ਹੋ ਗਏ। ਪਹਾੜੀਆਂ ਦੀ ਐਸੀ ਨੀਚਤਾ ਤੇ ਅਕ੍ਰਿਤਘਣਤਾ ਤੇ ਜਥੇਦਾਰਾਂ ਨੂੰ ਰੰਜ ਹੋ ਰਿਹਾ ਹੈ। ਲਾਹੌਰ ਦੇ ਸੂਬੇ ਨੂੰ ਮਾਮਲਾ ਭਰਨ ਵਾਲੇ ਪਹਾੜੀ ਕਦੋਂ ਸਿੰਘਾਂ ਦੇ ਮਿੱਤ ਹੋਣ ਵਾਲੇ ਸਨ? ਬਹੁਤ ਸਿੰਘ ਉਹਨਾਂ ਫੜ ਕੇ ਤੁਰਕਾਂ ਨੂੰ ਫੜਾਏ। ਪੜੋਲ ਤੇ ਕਠੂਏ ਵਿੱਚ ਸਿੰਘਾਂ ਨਾਲ ਜੋ ਬੀਤੀ, ਉਸ ਨੂੰ ਦੇਖ ਕੇ ਸਿੱਖ ਜੱਥਾ ਪਿਛਾਂਹ ਨੂੰ ਮੁੜਿਆ ਹੈ। ਉਹਨਾਂ ਪਹਾੜਾਂ ਤੇ ਚੜ੍ਹਨ ਦਾ ਯਤਨ ਕੀਤਾ, ਪਰ ਉੱਤੋਂ ਪਹਾੜੀਆਂ ਨੇ ਗੋਲੀਆਂ ਚਲਾਈਆਂ ਤੇ ਨਾਲ ਹੀ ਪੱਥਰ ਰੇੜ੍ਹ ਕੇ ਉਹਨਾਂ ਦਾ ਇਹ ਰਾਹ ਵੀ ਰੋਕ ਦਿੱਤਾ ਹੈ। ਸਿੱਖ ਸਰਦਾਰਾਂ ਨੇ ਫੈਸਲਾ ਕੀਤਾ ਹੈ ਕਿ ਮੁਗਲਾਂ ਦੇ ਕਮਜ਼ੋਰ ਹਿੱਸੇ ਤੇ ਹਮਲਾ ਕੀਤਾ ਜਾਏ ਤੇ ਘੇਰਾ ਤੋੜ ਕੇ ਵਾਪਸ ਜੰਗਲ ਵਿੱਚ ਹੀ ਪਰਤਿਆ ਜਾਏ। ਲੱਖੂ ਨੂੰ ਤਾਂ ਇਹ ਅੰਦਾਜ਼ਾ ਵੀ ਨਹੀਂ ਸੀ, ਪਰ ਆਪਣੇ ਟੁੱਟੇ ਫੁੱਟੇ ਤੇ ਖੁੰਢੇ ਹੋ ਚੁੱਕੇ ਹਥਿਆਰਾਂ ਨਾਲ ਸਿੰਘਾਂ ਨੇ ਮੁਗਲਾਂ ਉੱਤੇ ਹੱਲਾ ਬੋਲ ਦਿੱਤਾ। ਫੇਰ ਕੀ ਹੋਇਆ ਜੇ ਤਲਵਾਰ ਦੀ ਧਾਰ ਖੁੰਢੀ ਹੈ? ਸਿੰਘਾਂ ਦੇ ਜਜ਼ਬੇ ਤਲਵਾਰਾਂ ਦੀਆਂ ਧਾਰਾਂ ਤੋਂ ਕਿਤੇ ਤਿੱਖੇ ਹਨ। ਨਵਾਬ ਕਪੂਰ ਸਿੰਘ ਨੇ ਇੱਕ ਪਾਸਿਓਂ ਸਿੰਘਾਂ ਨੂੰ ਹੱਲਾਸ਼ੇਰੀ ਦਿੰਦਿਆਂ ਕਿਹਾ, ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਿੰਘਾਂ ਨੇ ਜੈਕਾਰਾ ਛੱਡਿਆ ਤੇ ਜਥੇ ਨੇ ਖੁੰਡੀਆਂ ਕਿਰਪਾਨਾਂ ਤੇ ਟੁੱਟੇ ਬਰਛੇ ਮੁਗਲਾਂ ਦੀਆਂ ਸੰਜੋਆਂ ਦੇ ਪਾਰ ਕਰ ਦਿੱਤੇ। ਟੁੱਟੀਆਂ ਕਮਾਨਾਂ ਮਾਰ-ਮਾਰ ਉਹਨਾਂ ਨੇ ਮੁਗਲਾਂ ਦੇ ਸਿਰ ਫੇਹ ਦਿੱਤੇ। ਕੁਝ ਸਿੰਘ ਰੌਲੇ-ਗੌਲੇ ਵਿੱਚ ਲੱਖੂ ਨੂੰ ਲੱਭਦੇ ਫਿਰ ਰਹੇ ਸਨ, ਪਰ ਲੱਖੂ ਖੱਤਰੀ ਇਹ ਸਭ ਦੇਖ ਕੇ ਕਿਤੇ ਓਹਲੇ ਹੋ ਗਿਆ ਹੈ। ਜ਼ਰੂਰ ਉਹਨਾਂ ਟੁੱਟੀਆਂ ਤਲਵਾਰਾਂ ਨਾਲ ਹੀ ਸਾਡੇ ਸਿਪਾਹੀਆਂ ਦੇ ਸਿਰ ਲਾਹ ਧਰੇ ਹਨ, ਹਫੇ ਹੋਏ ਇੱਕ ਸੈਨਾਪਤੀ ਨੇ ਆ ਕੇ ਲੱਖੂ ਨੂੰ ਦੱਸਿਆ। ਤੇ ਤੂੰ ਇਹ ਖੁਸ਼ਖਬਰੀ ਦੇਣ ਆਇਆ ਹੈ ਮੈਨੂੰ? ਸ਼ਰਮ ਨਾਲ ਡੁੱਬ ਕੇ ਮਰ ਕਿਉਂ ਨਹੀਂ ਜਾਂਦਾ? ਲੱਖੂ ਗੁੱਸੇ ਵਿੱਚ ਚੀਕਿਆ। ਲੁਕਦਾ ਆਪ ਫਿਰਦਾ ਹੈ ਤੇ ਸ਼ਰਮ ਸਾਨੂੰ ਦਿੰਦਾ ਹੈ, ਘੋੜਾ ਮੋੜਦਾ ਹੋਇਆ ਸੈਨਾਪਤੀ ਬੋਲਿਆ। ਸੁਣ ਤਾਂ ਲੱਖੂ ਨੇ ਵੀ ਲਿਆ, ਪਰ ਬੋਲਦਾ ਕੀ? ਮਾਰੋ ਮਾਰ ਕਰਦੇ ਸਿੰਘ ਮੁੜ ਦਰਿਆ ਦੇ ਕੰਢੇ ਤੇ ਆ ਗਏ ਹਨ। ਬਿਆਸ ਦੀਆਂ ਲਹਿਰਾਂ ਪੱਥਰ ਨਾਲ ਟਕਰਾ ਕੇ ਭਿਆਨਕ ਸ਼ੋਰ ਪੈਦਾ ਕਰ ਰਹੀਆਂ ਹਨ। ਥੱਕੇ ਟੁੱਟੇ, ਭੁੱਖੇ ਤਿਹਾਏ ਤੇ ਜ਼ਖਮੀ ਸਿੰਘ ਦਰਿਆ ਦੇ ਕਿਨਾਰੇ ਤੇ ਖਲੋਤੇ ਹਨ। ਬਰਸਾਤਾਂ ਹੋਣ ਕਾਰਨ ਦਰਿਆ ਇੰਨਾ ਜ਼ੋਰਾਂ ਤੇ ਹੈ ਕਿ ਰਾਹ ਵਿੱਚ ਆਉਣ ਵਾਲੇ ਵੱਡੇ ਰੁੱਖਾਂ ਨੂੰ ਵੀ ਜੜ੍ਹੋਂ ਪੁੱਟ ਕੇ ਨਾਲ ਵਹਾ ਕੇ ਲੈ ਜਾ ਰਿਹਾ ਹੈ। ਸਿਰ ਲੱਗਣਗੇ ਖਾਲਸਾ ਜੀ, ਕੁਰਬਾਨੀ ਹੋਵੇਗੀ ਕੁਝ ਸਿੰਘਾਂ ਦੀ, ਫੇਰ ਹੀ ਸਾਰਾ ਜਥਾ ਪਾਰ ਕਰ ਸਕੇਗਾ। ਡੱਲੇਵਾਲੀਏ ਸਰਦਾਰ ਗੁਰਦਿਆਲ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਉਹਨਾਂ ਨੇ ਹੀ ਦੋਵੇਂ ਸਕੇ ਭਰਾਵਾਂ ਨੇ ਘੋੜੇ ਦਰਿਆ ਵਿੱਚ ਉਤਾਰ ਦਿੱਤੇ, ਪਰ ਉਹ ਦੋਹੇ ਸੂਰਮੇ ਹੀ ਵਾਪਸ ਨਹੀਂ ਪਰਤੇ। ਸਰਦਾਰ ਜੱਸਾ ਸਿੰਘ ਅੱਗੋਂ ਆਏ ਤੇ ਬੋਲਣਾ ਸ਼ੁਰੂ ਕੀਤਾ, "ਇਨ ਪੁੱਤਰਨ ਕੇ ਸੀਸ ਪਰ" ਜਿਹੇ ਮਾਣ ਬਖਸ਼ਣ ਵਾਲੇ ਬੋਲਾਂ ਦੀ ਜ਼ਿੰਮੇਵਾਰੀ ਨੂੰ ਸਮਝੋ। ਸਰਹੰਦ ਤੁਹਾਡੀਆਂ ਯਾਦਾਂ ਵਿੱਚੋਂ ਕਦੇ ਮਨਫੀ ਨਹੀਂ ਹੋ ਸਕਦੀ। ਯਾਦ ਰੱਖੋ ਕਿ ਸਾਡੇ ਦੁਮਾਲਿਆਂ ਦਸਤਾਰਾਂ ਥੱਲੇ ਸਿਰ ਵੀ ਅਜਿਹੇ ਹਨ ਜਿਹੜੇ ਇੱਟ ਭੰਨ ਰਹੇ ਮਿਸਤਰੀ ਨੂੰ ਇਹ ਕਹਿ ਕੇ ਵਰਜ ਸਕਣ ਕਿ ਇੱਟ ਦੀ ਥਾਂ ਗੋਡੇ ਨੂੰ ਤੋੜ। ਅਜਿਹੇ ਸਿਰ ਜਿਹੜੇ ਗੜ੍ਹੀ ਉੱਤੇ ਖਲੋਤੇ ਢਾਲਾਂ ਤੇ ਵੱਜਦੀਆਂ ਕਿਰਪਾਨਾਂ ਤੋਂ ਨਿਕਲਦੇ ਚੰਗਿਆੜਿਆਂ ਨੂੰ ਤੱਕ ਕੇ ਸੱਚੇ ਪਿਤਾ ਨੂੰ ਇਹ ਕਹਿਣ ਦਾ ਜ਼ੀਰਾ ਰੱਖਦੇ ਹਨ ਕਿ ਗੁਰਪਿਤਾ, ਨੇਜੇ, ਤਲਵਾਰਾਂ, ਤੀਰਾਂ ਦੇ ਤੀਰਾਂ ਨੂੰ ਸਾਵੇਂ ਜਾ ਕੇ ਤੱਕਣ ਲਈ ਮੇਰਾ ਵੀ ਮਨ ਉਤਾਵਲਾ ਹੋ ਰਿਹਾ ਹੈ। ਮੇਰੀ ਝੋਲੀ ਵੀ ਜੰਗ ਦੇ ਮੈਦਾਨ ਵਿੱਚ ਦਿਖਾਈ ਜਾਣ ਵਾਲੀ ਸੂਰਬੀਰਤਾ ਪਾਓ, ਸੱਚੇ ਪਾਤਸ਼ਾਹ।
ਤੇ ਜੰਗ ਕਰਦਿਆਂ ਜਦ ਤੇਹ ਲੱਗੇ ਤਾਂ ਸੱਚੇ ਪਾਤਸ਼ਾਹ ਦੇ ਇਹਨਾਂ ਬੋਲਾਂ ਕਿ ਤੁਹਾਡੇ ਪੀਣ ਵਾਲਾ ਪਾਣੀ ਧਰਤੀ ਤੋਂ ਮੁੱਕ ਗਿਆ ਹੈ, ਤੇ ਫੁੱਲ ਚੜ੍ਹਾਉਂਦਿਆਂ ਤੱਤੀਆਂ ਤਵੀਆਂ ਤੇ ਚਾਂਦਨੀ ਚੌਂਕ ਨੂੰ ਚੇਤਿਆਂ ਵਿੱਚ ਵਸਾ ਕੇ ਐਸੀ ਤੇਗ ਵਾਹੁਣ ਕਿ ਅੱਲਾਹ ਦੇ ਮੂੰਹੋਂ ਵੀ ਸ਼ਾਬਾਸ਼ ਨਿਕਲੇ। ਜੰਗ ਦੇ ਮੈਦਾਨ ਵਿੱਚ ਵੀ ਪੈਂਦੇ ਖਾਨ ਨੂੰ ਛਾਂ ਕਰ ਰਹੀ ਸੱਚੀ ਸਰਕਾਰ ਦੀ ਢਾਲ, ਸੌਰੀ, ਸੱਚੀ ਸਰਕਾਰ ਦੀ ਢਾਲ ਤੇ ਨਫ਼ਰਤਾਂ ਵਿੱਚ ਤਪਦੇ ਹਿਰਦਿਆਂ ਨੂੰ ਠੰਡਾ ਕਰ ਵਰਤਾ ਰਹੀ ਭਾਈ ਕਨ੍ਹਈਆ ਜੀ ਦੀ ਮਸ਼ਕ ਨੂੰ ਅੰਗ ਸੰਗ ਰੱਖੋ। ਸਿਰ ਇਹ ਤਾਂ ਤੁਹਾਡਾ ਹੈ ਹੀ ਨਹੀਂ, ਇਹ ਤਾਂ ਤੁਸੀਂ ਸਰਬ ਲੋਹੀ ਬਾਟੇ ਤੇ ਖੰਡੇ ਵਾਲੀਆਂ ਪੰਜ ਘੁੱਟਾਂ ਬਦਲੇ ਗੁਰਪਿਤਾ ਨੂੰ ਭੇਟ ਕਰ ਚੁੱਕੇ ਹੋ। ਹੁਣ ਤਾਂ ਉਸ ਦੇ ਬੋਲਾਂ ਤੇ ਪਹਿਰੇ ਦਿੰਦੇ ਹੋਏ ਪ੍ਰੇਮ ਦੀ ਗਲੀ ਵਿੱਚ ਬਿਨਾਂ ਕਾਣ ਕੀਤੇ ਸਿਰ ਦੇਣ ਦੇ ਬਚਨਾਂ ਨੂੰ ਵੀ ਸੂਰਬੀਰਤਾ ਨਾਲ ਨਿਭਾਓ ਤੇ ਸੱਚਮੁੱਚ ਦੁਨੀਆ ਤੱਕੇਗੀ ਕਿ ਕਿਵੇਂ ਠੰਡਿਆਂ ਬੁਰਜਾਂ ਨੂੰ ਵੀ ਨਿੱਘ ਦੇ ਰਿਹਾ ਹੈ ਤੁਹਾਡਾ ਸਿਦਕ। ਆਓ ਖਾਲਸਾ ਜੀ, ਦਰਿਆ ਦੀ ਭੇਟ ਹੋਣ ਨਾਲੋਂ ਚੰਗਾ ਹੈ ਕਿ ਅਸੀਂ ਜੂਝ ਕੇ ਸ਼ਹੀਦੀਆਂ ਪਾਈਏ। ਭਾਈ ਸੁੱਖਾ ਸਿੰਘ ਬੋਲੇ, ਜੀ ਖਾਲਸਾ ਜੀ, ਸਤਿਗੁਰ ਆਖਿਆ ਹੈ ਕਿ ਸਨਮੁਖ ਜੂਝ ਕੇ ਮਰਨ ਵਾਲਾ ਸਿੱਖ 1.25 ਲੱਖ ਵਿੱਚ ਗਿਣਿਆ ਜਾਏਗਾ। ਆਓ ਸਤਿਗੁਰਾਂ ਦੇ ਬਚਨ ਪਾਲੀਏ ਤੇ ਆਪਣੀ ਗਿਣਤੀ ਸਵਾ ਲੱਖੀਆਂ ਵਿੱਚ ਕਰਵਾਈਏ। ਸਰਦਾਰ ਚੜ੍ਹਤ ਸਿੰਘ ਨੇ ਸਿੱਖ ਜਥੇ ਨੂੰ ਵੰਗਾਰ ਪਾਈ। ਖਾਲਸੇ ਨੇ ਚੌਹੀਂ ਪਾਸੀਂ ਮੂੰਹ ਕਰ ਲਿਆ ਤੇ ਭਾਈ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਹੱਲਾ ਬੋਲ ਦਿੱਤਾ। ਉਹਨਾਂ ਦੀ ਰਣਨੀਤੀ ਹੈ ਕਿ ਕਿਸੇ ਤਰ੍ਹਾਂ ਪਹਾੜ ਜਿੱਤਿਆ ਜਾ ਸਕੇ, ਪਰ ਅੱਗੇ ਪਹਾੜੀਏ ਰਾਹ ਰੋਕੀ ਖਲੋਤੇ ਹਨ ਤੇ ਗੋਲੀਆਂ ਤੇ ਪੱਥਰ ਮਾਰ-ਮਾਰ ਸਿੱਖਾਂ ਨੂੰ ਪਹਾੜ ਸਰ ਕਰਨੋਂ ਰੋਕ ਰਹੇ ਸਨ। ਜਿਹੜੇ ਸਿੰਘ ਪਹਾੜ ਦੇ ਕੁਝ ਉੱਪਰ ਤੱਕ ਚੜ੍ਹ ਵੀ ਜਾਂਦੇ, ਉਹਨਾਂ ਨੂੰ ਮੁਗਲਾਂ ਦੀਆਂ ਤੋਪਾਂ ਦੇ ਗੋਲੇ ਡੇਗ ਲੈਂਦੇ। ਸਿੰਘਾਂ ਦੀਆਂ ਬਾਹਾਂ, ਲੱਤਾਂ ਤੇ ਹੋਰ ਹੱਡੀਆਂ ਤੋਪਾਂ ਦੇ ਗੋਲਿਆਂ ਨੇ ਚੂਰ-ਚੂਰ ਕਰ ਦਿੱਤੀਆਂ। ਪਹਾੜੀ ਰਾਜਪੂਤ ਕਿਸੇ ਵੀ ਤਰ੍ਹਾਂ ਨਹੀਂ ਚਾਹੁੰਦੇ ਕਿ ਸਿੱਖ ਪਹਾੜ ਉੱਤੇ ਚੜ੍ਹ ਸਕਣ, ਪਰ ਪਹਾੜੀ ਜੰਗਲਾਂ ਦੀ ਓਟ ਤਕਾਉਂਦੇ ਸਿੰਘ ਫੇਰ ਵੀ ਪਹਾੜਾਂ ਨੂੰ ਝੁਕਾਉਣ ਲਈ ਦਾਅ ਲਾ ਹੀ ਰਹੇ ਸਨ। ਸ਼ਸਤਰਾਂ ਨਾਲ ਪੱਟ-ਪੱਟ ਕੇ ਸਿੰਘਾਂ ਨੇ ਪਹਾੜਾਂ ਵਿੱਚ ਲੁਕ ਕੇ ਬੈਠਣ ਜੋਗੇ ਮੋਰਚੇ ਬਣਾ ਲਏ ਹਨ। ਇਹਨਾਂ ਮੋਰਚਿਆਂ ਕਾਰਨ ਉਹ ਪਹਾੜੀਆਂ ਦੀਆਂ ਗੋਲੀਆਂ, ਪੱਥਰਾਂ ਤੋਂ ਬਚ ਸਕਦੇ ਹਨ। ਇਸ ਤਰ੍ਹਾਂ ਸਿੱਧੀਆਂ ਖੜ੍ਹੀਆਂ ਪਹਾੜੀਆਂ ਉੱਪਰ ਵੀ ਸਿੰਘਾਂ ਨੇ ਕਟਾਰਾਂ, ਕਰਦਾਂ ਨਾਲ ਪੈਰ ਰੱਖਣ ਲਈ ਪੌੜੇ ਬਣਾ ਲਏ ਤੇ ਆਖਰ ਪਹਾੜ ਤੇ ਚੜ੍ਹ ਗਏ।
ਅੱਜ ਲਈ ਇੰਨਾ ਹੀ ਜੀ, ਬਾਕੀ ਦਾ ਭਾਗ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏਗਾ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।